ਮੋਗਾ ਦੇ ਉੱਘੇ ਕਾਰੋਬਾਰੀ ਅਤੇ ਜੁਝਾਰ ਬੱਸ ਦੇ ਡਾਇਰੈਕਟਰ ਸ਼੍ਰੀ ਸੁਧੀਰ ਪਾਸੀ ਜੀ ਦੀ ਅੱਜ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ, ਜਿਸ ਕਾਰਨ ਪੂਰੇ ਮੋਗਾ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਇਸ ਮੁਸ਼ਕਲ ਘੜੀ ਵਿੱਚ ਉਹਨਾਂ ਦੇ ਬੇਟੇ ਰੋਹਿਤ ਪਾਸੀ ਅਤੇ ਅੰਕਿਤ ਪਾਸੀ ਨੇ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਉਹਨਾਂ ਦੀਆਂ ਅੱਖਾਂ ਪੁਨਰਜੋਤ I bank Ludhiana ਨੂੰ ਦਾਨ ਕਰ ਦਿੱਤੀਆਂ। ਮੌਤ ਉਪਰੰਤ ਉਹਨਾਂ ਸਿਵਲ ਹਸਪਤਾਲ ਮੋਗਾ ਦੇ ਅੱਖਾਂ ਦੇ ਮਾਹਰ ਡਾਕਟਰ ਪਾਲੀ ਸੇਠੀ ਨੂੰ ਆਪਣੇ ਪਿਤਾ ਜੀ ਦੀ ਅੰਤਿਮ ਇੱਛਾ ਬਾਰੇ ਜਾਣੂ ਕਰਵਾਇਆ ਤਾਂ ਉਹਨਾਂ ਤੁਰੰਤ ਪੁਨਰਜੋਤ ਟੀਮ ਨੂੰ ਸੂਚਿਤ ਕੀਤਾ। ਪੁਨਰਜੋਤ I bank society ਦੇ ਇੰਚਾਰਜ ਰਿਸ਼ਪਾਲ ਸਿੰਘ ਜੀ 1.5 ਘੰਟੇ ਵਿੱਚ ਮੋਗੇ ਪਹੁੰਚ ਗਏ। ਉਹਨਾਂ ਵੱਲੋਂ ਸ਼੍ਰੀ ਸੁਧੀਰ ਪਾਸੀ ਜੀ ਦੀਆਂ ਅੱਖਾਂ ਲਈਆਂ ਗਈਆਂ ਤੇ ਜ਼ਰੂਰੀ ਕਾਗਜ਼ੀ ਕਾਰਵਾਈ ਮੁਕੰਮਲ ਕੀਤੀ ਗਈ। ਪਰਿਵਾਰ ਵੱਲੋਂ ਪੁਨਰਜੋਤ ਨੂੰ ਅੱਖਾਂ ਭੇਂਟ ਕਰਦਿਆਂ ਉਹਨਾਂ ਦੇ ਬੇਟੇ ਨੇ ਇਸ ਗੱਲ ਤੇ ਤਸੱਲੀ ਦਾ ਪ੍ਰਗਟਾਵਾ ਕੀਤਾ ਕਿ ਉਹਨਾਂ ਦੇ ਪਿਤਾ ਜੀ ਦੀਆਂ ਅੱਖਾਂ ਮਰਨ ਉਪਰੰਤ ਵੀ ਇਸ ਦੁਨੀਆ ਨੂੰ ਦੇਖਦੀਆਂ ਰਹਿਣਗੀਆਂ। ਇਸ ਮੌਕੇ ਰਿਸ਼ਪਾਲ ਸਿੰਘ ਜੀ ਨੇ ਸ੍ਰੀ ਸੁਧੀਰ ਪਾਸੀ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਪਰਿਵਾਰ ਦੇ ਇਸ ਫੈਸਲੇ ਦੀ ਤਾਰੀਫ ਕਰਦਿਆਂ ਕਿਹਾ ਕਿ ਇਸ ਦੁਨੀਆ ਤੇ ਲੱਖਾਂ ਲੋਕ ਅੱਖਾਂ ਤੋਂ ਵਾਂਝੇ ਹਨ, ਇਸ ਲਈ ਸਾਨੂੰ ਸਭ ਨੂੰ ਅੱਖਾਂ ਦਾਨ ਕਰਨ ਦੀ ਮੁਹਿੰਮ ਪ੍ਰਤੀ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਚਾਹੀਦਾ ਹੈ। ਇਸ ਮੌਕੇ ਪੁਨਰਜੋਤ ਦੇ ਮੋਗਾ ਤੋਂ ਕੋਆਰਡੀਨੇਟਰ ਅਤੇ ਸਿਵਲ ਸੁਸਾਇਟੀ ਮੋਗਾ ਦੇ ਮੈਂਬਰ ਮਹਿੰਦਰਪਾਲ ਲੂੰਬਾ ਨੇ ਸੁਧੀਰ ਪਾਸੀ ਜੀ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇੱਕ ਤੰਦਰੁਸਤ ਇਨਸਾਨ ਦੀ ਮੌਤ ਹੋ ਜਾਣ ਤੇ ਸਾਨੂੰ ਪਹਿਲੇ 6 ਘੰਟਿਆਂ ਵਿੱਚ ਹੀ ਅੱਖਾਂ ਦਾਨ ਕਰ ਦੇਣੀਆਂ ਚਾਹੀਦੀਆਂ ਹਨ। ਉਹਨਾਂ ਨੌਜਵਾਨਾਂ ਦੀ ਮੌਤ ਉਪਰੰਤ ਅੱਖਾਂ ਦਾਨ ਕਰਨ ਦੀ ਲੋੜ ਤੇ ਜ਼ੋਰ ਦਿੰਦਿਆਂ ਕਿਹਾ ਕਿ ਜੋਤ ਵਿਹੂਣੇ ਛੋਟੀ ਉਮਰ ਦੇ ਬੱਚਿਆਂ ਅਤੇ ਨੌਜਵਾਨਾਂ ਨੂੰ ਰੋਸ਼ਨੀ ਦੇਣ ਲਈ ਇਹ ਅਤੀ ਜ਼ਰੂਰੀ ਹੈ। ਉਹਨਾਂ ਪਰਿਵਾਰ ਦੇ ਇਸ ਸਾਹਸਿਕ ਕਦਮ ਦੀ ਸ਼ਲਾਘਾ ਕਰਦਿਆਂ ਸਮਾਜ ਨੂੰ ਇਸ ਤੋਂ ਸੇਧ ਲੈਣ ਦੀ ਅਪੀਲ ਵੀ ਕੀਤੀ। ਇਸ ਮੌਕੇ ਸਿਵਲ ਸੁਸਾਇਟੀ ਮੋਗਾ ਤੋਂ ਅਮਰਜੀਤ ਸਿੰਘ ਜੱਸਲ, ਵੀਪੀ ਸੇਠੀ, ਸ਼ਿਵ ਸ਼ਰਨ ਸਿੰਘ, ਕਮਲਜੀਤ ਸਿੰਘ ਮਹੇਸਰੀ, ਪ੍ਰਿਤਪਾਲ ਸਿੰਘ ਲੱਕੀ ਗਿੱਲ, ਦਵਿੰਦਰ ਸਿੰਘ ਗਿੱਲ, ਰਿਸ਼ਤੇਦਾਰ ਅਤੇ ਸਨੇਹੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ। ਅੱਖਾਂ ਦਾਨ ਉਪਰੰਤ ਪਰਿਵਾਰ ਵੱਲੋਂ ਸ਼੍ਰੀ ਸੁਧੀਰ ਪਾਸੀ ਜੀ ਦਾ ਅੰਤਿਮ ਸੰਸਕਾਰ ਸ਼ਾਮ ਨੂੰ 6 ਵਜੇ ਗਾਂਧੀ ਰੋਡ ਸ਼ਮਸ਼ਾਨ ਘਾਟ ਵਿਖੇ ਕਰ ਦਿੱਤਾ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਪਾਸੀ ਪਰਿਵਾਰ ਦੇ ਇਸ ਸਾਹਸਿਕ ਕਦਮ ਦੀ ਚਾਰੇ ਪਾਸਿਓਂ ਤਾਰੀਫ ਹੋ ਰਹੀ ਹੈ। ਸੋ ਆਓ ਸੁਣਦੇ ਹਾਂ ਪੁਨਰਜੋਤ ਦੇ ਡਾਇਰੈਕਟਰ ਕੀ ਕਹਿ ਰਹੇ। ਹਾਂਜੀ ਸਰ, ਅੱਜ ਸੁਧੀਰ ਪਾਸੀ ਜੀ ਨੇ ਆਪਣੀਆਂ ਅੱਖਾਂ ਦਾਨ ਕੀਤੀਆਂ ਮਰਨ ਉਪਰੰਤ, ਤੇ ਤੁਸੀਂ ਪੁਨਰਜੋਤ I bank ਵੱਲੋਂ ਅੱਖਾਂ ਲੈਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਪਹਿਲਾਂ ਤਾਂ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ ਕਿ ਸ੍ਰੀ ਸੁਧੀਰ ਪਾਸੀ ਜੀ ਜੋ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਇਸ ਸੰਸਾਰ ਨੂੰ ਸਦਾ ਲਈ ਅਲਵਿਦਾ ਆਖ ਗਏ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੇ ਉਹਨਾਂ ਦੀ ਅੰਤਿਮ ਇੱਛਾ ਸੀ ਜੋ ਵੀ ਮੇਰੇ ਅੰਗਦਾਨ ਕੀਤੇ ਜਾਣ। ਉਹਦੇ ਵਿੱਚੋਂ ਅੱਖਾਂ ਦਾਨ ਵਾਸਤੇ ਸਾਨੂੰ ਸਵੇਰੇ ਕਾਲ ਆਈ ਰੋਹਿਤ ਜੀ ਦੀ। ਸਾਡੀ ਟੀਮ ਪੁਨਰਜੋਤ I bank ਤੋਂ ਲੁਧਿਆਣਾ ਤੋਂ ਮੋਗੇ ਪਹੁੰਚੀ ਹੈ, ਜਿਸ ਵਿੱਚ ਅੱਜ ਅਸੀਂ ਸ੍ਰੀ ਸੁਧੀਰ ਕੁਮਾਰ ਜੀ ਦੀਆਂ ਅੱਖਾਂ ਪ੍ਰਾਪਤ ਕੀਤੀਆਂ ਨੇ। ਦੇਖੋ, ਜੇ ਜਾਣ ਵਾਲਾ ਜੀਵ ਨੇ ਚਲੇ ਜਾਣਾ, ਪਰ ਜੇ ਅਸੀਂ ਉਸ ਦੀਆਂ ਮੌਤ ਤੋਂ ਬਾਅਦ ਅੱਖਾਂ ਜੋ ਹੁੰਦੀਆਂ ਨੇ, ਉਹਦੇ ਵਿੱਚ ਜਾਨ ਰਹਿੰਦੀ ਆ ਮੌਤ ਤੋਂ ਬਾਅਦ ਵੀ। ਜੇ ਅਸੀਂ ਉਹਨਾਂ ਅੱਖਾਂ ਨੂੰ ਦਾਨ ਕਰ ਦਈਏ ਤਾਂ ਜਿਹੜੇ ਲੋਕ ਇਸ ਸੰਸਾਰ ਦੇ ਵਿੱਚ ਪੁਤਲੀ ਦੇ ਅੰਨ੍ਹੇਪਣ ਕਾਰਨ ਘਰ ਵਿੱਚ ਕੰਧ ਬਣੇ ਬੈਠੇ ਨੇ, ਜੋ ਨਹੀਂ ਦੇਖ ਸਕਦੇ, ਉਹਨਾਂ ਨੂੰ ਇਹ ਅੱਖਾਂ ਟਰਾਂਸਪਲਾਂਟ ਹੋ ਕੇ ਉਹ ਦੁਬਾਰਾ ਇਸ ਦੁਨੀਆ ਨੂੰ ਦੇਖਣ ਯੋਗ ਹੋਣਗੇ। ਸੋ ਅਸੀਂ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਪਿਤਾ ਜੀ ਦੀਆਂ ਅੱਖਾਂ ਦਾਨ ਕਰਵਾ ਕੇ ਤੇ ਕਿਸੇ ਜੀਵ ਨੂੰ ਇਸ ਰੰਗਲੀ ਦੁਨੀਆ ਦੇਖਣ ਦਾ ਮੌਕਾ ਪ੍ਰਦਾਨ ਕੀਤਾ ਹੈ। ਸੋ ਅਸੀਂ ਸਿਹਤ ਵਿਭਾਗ ਦਾ ਵੀ ਧੰਨਵਾਦ ਕਰਦੇ ਹਾਂ, ਸਿਹਤ ਵਿਭਾਗ ਮੋਗੇ ਦਾ, ਡਾਕਟਰ ਸਪਾਲੀ ਸੈਨ, ਉਹਨਾਂ ਨੇ ਸਾਨੂੰ ਕਾਲ ਕੀਤੀ ਸਵੇਰੇ। ਰੋਹਿਤ ਜੀ ਨੇ ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਨੇ ਫਿਰ ਸਾਨੂੰ ਕਾਲ ਕੀਤੀ ਹੈ। ਅਸੀਂ ਸਿਹਤ ਵਿਭਾਗ ਮੋਗੇ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਅੱਖਾਂ ਦਾਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ।
ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੁਧੀਰ ਪਾਸੀ ਜੀ ਅੱਜ ਸਵੇਰ ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਬੇਟੇ ਰੋਹਿਤ ਪਾਸੀ ਜੀ ਤੇ ਅੰਕਿਤ ਪਾਸੀ ਜੀ, ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ ਗਿਆ ਕਿ ਉਹਨਾਂ ਦੀਆਂ ਅੱਖਾਂ ਦਾਨ ਕਰਨ ਬਾਰੇ। ਸੋ ਇਹਨਾਂ ਨੇ ਸਿਹਤ ਵਿਭਾਗ ਦੇ ਨਾਲ ਸੰਪਰਕ ਕੀਤਾ ਤੇ ਸਿਹਤ ਵਿਭਾਗ ਨੇ ਪੁਨਰਜੋਤ ਦੀ ਟੀਮ ਨੂੰ ਜਿਹੜਾ ਸੰਪਰਕ ਕਰਕੇ ਇਹ ਅੱਖਾਂ ਅੱਜ ਦਾਨ ਕਰਵਾਈਆਂ। ਸੋ ਅਸੀਂ ਧੰਨਵਾਦ ਕਰਦੇ ਹਾਂ ਪੁਨਰਜੋਤ I bank Ludhiana the team the, DrRamesh ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ I bank ਚੱਲ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਨਿਗਾਹ ਜਾਂ ਰੌਸ਼ਨੀ ਦੀ ਦਾਤ ਹੈ ਜਿਹੜੀ ਉੱਥੋਂ ਮਿਲਦੀ ਪਈ ਹੈ। ਸੋ ਜਿਵੇਂ ਕਿਹਾ ਜਾਂਦਾ ਹੈ, ਜਿਉਂਦੇ ਜੀ ਖੂਨਦਾਨ, ਮਰਨ ਉਪਰੰਤ ਅੱਖਾਂ ਦਾਨ। ਸੋ ਸਾਨੂੰ ਜਿਉਂਦੇ ਜੀ ਖੂਨਦਾਨ ਕਰਦੇ ਰਹਿਣਾ ਚਾਹੀਦਾ ਤੇ ਮਰਨ ਉਪਰੰਤ ਅੱਖਾਂ ਜ਼ਰੂਰ ਦਾਨ ਕਰਨੀਆਂ ਚਾਹੀਦੀਆਂ। ਖਾਸ ਤੌਰ ਤੇ ਸਾਡੇ ਜਿਹੜੇ ਨੌਜਵਾਨਾਂ ਦੇ ਵਿੱਚ ਅੱਖਾਂ ਦਾਨ ਕਰਨ ਦਾ ਜਿਹੜਾ ਰੁਝਾਨ ਹੈ, ਉਹ ਬਿਲਕੁਲ ਹੀ ਨਹੀਂ ਹੈਗਾ ਔਰ ਸਾਡੇ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ, ਉਹ ਵੀ ਨੌਜਵਾਨ ਮੌਤਾਂ ਦੇ ਜਿਹੜੇ ਕੇਸ ਦੇ ਵਿੱਚ ਅੱਖਾਂ ਦਾਨ ਕਰਨ ਲਈ ਕੋਈ ਰੁਚੀ ਨਹੀਂ ਦਿਖਾਉਂਦੇ। ਸੋ ਮੋਗੇ ਦੇ ਵਿੱਚ ਮੈਂ ਕਹਿੰਦਾ ਵੀ ਇੱਕ ਬਹੁਤ ਵਧੀਆ ਇਹ ਕੰਮ ਪਾਸੀ ਪਰਿਵਾਰ ਵੱਲੋਂ ਕੀਤਾ ਗਿਆ ਹੈ। ਸੋ ਇਹਦੇ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਅੱਖਾਂ ਨੇ ਤਾਂ ਮੱਚ ਜਾਣਾ, ਤੇ ਜੇਕਰ ਅਸੀਂ ਉਹ ਦਾਨ ਕਰ ਦਿਆਂਗੇ ਤਾਂ ਉਹ ਦੋ ਜਣਿਆਂ ਨੂੰ ਰੋਸ਼ਨੀ ਦਿਖਾ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਬ੍ਰੇਨ ਡੈਥ ਜੇਕਰ ਕਿਸੇ ਪੇਸ਼ੈਂਟ ਦੀ ਹੋ ਜਾਂਦੀ ਹੈ ਤਾਂ ਉਹ ਆਪਣੇ ਸਰੀਰ ਦੇ ਨਿਰੇ ਅੰਗ ਦਾਨ ਕਰ ਸਕਦਾ ਹੈ। ਉਹ ਆਪਣੀਆਂ ਕਿਡਨੀਜ਼ ਡੋਨੇਟ ਕਰ ਸਕਦਾ ਹੈ, ਲਿਵਰ ਡੋਨੇਟ ਕਰ ਸਕਦਾ ਹੈ, ਫੇਫੜੇ ਡੋਨੇਟ ਕਰ ਸਕਦਾ, ਹਾਰਟ ਡੋਨੇਟ ਕਰ ਸਕਦਾ ਹੈ, ਸਕਿਨ ਡੋਨੇਟ ਕਰ ਸਕਦਾ, ਜਿਹਦੇ ਨਾਲ ਪਤਾ ਹੀ ਨਹੀਂ ਅਣਗਿਣਤ ਲੋਕਾਂ ਨੂੰ ਜਿਹੜਾ ਹੈਗਾ ਨਵੀਂ ਜ਼ਿੰਦਗੀ ਮਿਲ ਸਕਦੀ ਹੈ। ਸੋ ਆਓ ਆਪਾਂ ਇਸ ਨਵੇਂ ਜਿਹੜੀ ਹੈਗੀ ਹੈ ਰੋਸ਼ਨੀ ਵੱਲ ਵਧੀਏ ਤੇ ਆਪਣੇ ਮਨਾਂ ਦੇ ਵਿੱਚ ਵਹਿਮ ਭਰਮ ਕੱਢ ਕੇ ਗਿਆਨ ਦੀ ਜੋਤ ਜਗਾ ਕੇ ਇਸ ਮੁਹਿੰਮ ਨੂੰ ਹੋਰ ਜ਼ਿਆਦਾ ਤੇਜ਼ ਕਰੀਏ, ਤਾਂ ਕਿ ਜਿਹੜੇ ਲੋਕ ਇਸ ਦੁਨੀਆ ਨੂੰ ਨਹੀਂ ਦੇਖ ਰਹੇ ਉਹ ਵੀ ਇਸ ਦੁਨੀਆ ਦੇ ਰੰਗਾਂ ਨੂੰ ਦੇਖਣ। ਬਹੁਤ ਬਹੁਤ ਧੰਨਵਾਦ ਜੀ ਪਾਸੀ ਪਰਿਵਾਰ ਦਾ, ਪੁਨਰਜੋਤ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਰੀ ਤੁਹਾਡੀ ਟੀਮ ਦਾ, ਆਈ ਹੋਈ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਜ਼ਿਆਦਾ ਸ਼ੁਕਰੀਆ।
ਸੋ ਅਸੀਂ ਸਿਵਲ ਸੁਸਾਇਟੀ ਮੋਗਾ ਵੱਲੋਂ ਇਸ ਪਰਿਵਾਰ ਦੇ ਇਸ ਉਦਮ ਦੀ ਸ਼ਲਾਘਾ ਕਰਦੇ ਹਾਂ ਤੇ ਨਾਲ ਹੀ ਮੋਗਾ ਸ਼ਹਿਰ ਤੇ ਮੋਗਾ ਜ਼ਿਲ੍ਹੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕਾਰਜ ਆ ਜਿਹੜੇ ਉਹ ਲਗਾਤਾਰ ਹੁੰਦੇ ਰਹਿਣ, ਤਾਂ ਜਿਹੜਾ ਹੈਗਾ ਇੱਥੋਂ ਇਹ ਲੱਛਣ ਹੁੰਦਾ ਇਸ ਚੀਜ਼ ਦਾ ਕਿ ਇਹ ਸਮਾਜ ਪੜ੍ਹਿਆ ਲਿਖਿਆ ਤੇ ਚੇਤਨ ਹੈ। ਬਹੁਤ ਬਹੁਤ ਧੰਨਵਾਦ ਜੀ।